ਕਿੰਨੀ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ ਔਰ ਅ, ਕਿੰਨੇ ਬੰਦੇ ਦੇ ਵਿੱਚ ਫੜੇ ਗਏ ਹੈ ਜੀ?
ਅ, ਇਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਚਾਰ ਅਸੀਂ ਦਰਜ ਕੀਤਾ ਹੈ ਜੀ, P S A N T F Mohali. ਇਹਦੇ ਵਿੱਚ ਚਾਰ ਕਿਲੋ ਤੇ ਇੱਕ ਸੌ ਗ੍ਰਾਮ ਜਿਹੜੀ ਹੈਰੋਇਨ ਉਹ ਟੋਟਲ ਬਰਾਮਦ ਹੋਈ ਹੈ। ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ, ਦੋ ਬੰਦੇ ਅਜੇ ਐਟ ਲਾਰਜ ਨੇ ਜਿਹੜੇ ਕਿ ਮੌਕੇ ਤੋਂ ਉੱਥੋਂ ਭੱਜ ਗਏ ਸੀ। ਤੇ ਇਹਦੇ ਵਿੱਚ ਇੱਕ ਗੱਲ ਦੱਸਣ ਵਾਲੀ ਹੈ ਕਿ ਕਿਉਂਕਿ ਇਹ ਵੀ ਛੋਟੀ ਉਮਰ ਦੇ ਨੇ, ਜਿਹੜਾ ਫੜਿਆ ਉਹ ਵੀ ਕਾਫੀ ਛੋਟੀ ਉਮਰ ਦਾ, ਜਿਹੜਾ ਦੂਸਰਾ ਸੀ ਉਹ ਜੁਵੀਨਾਈਲ ਸੀ, ਅੰਡਰ ਅਠਾਰਾਂ ਸੀ, ਇਸ ਕਰਕੇ ਉਹਨੂੰ ਅਸੀਂ ਜੁਵੀਨਾਈਲ ਹੋਮ ਦੇ ਵਿੱਚ ਜਿਹੜਾ ਉੱਥੇ ਦਾਖਲ ਕਰਾ ਦਿੱਤਾ।
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ, ਕੀ ਇਨਪੁਟ ਸੀਗੇ?
ਇਹ ਜੋ ਇਸ ਵੇਲੇ ਹੈ ਨਾ ਫਾਜ਼ਿਲਕਾ ਐਂਡ ਜਲਾਲਾਬਾਦ ਏਰੀਏ ਦੀ ਜੋ ਹੈਰੋਇਨ ਦੀ ਡਿਵੈਲਪਮੈਂਟ ਚੱਲ ਰਹੀ ਹੈ, ਇਹ ਉਸ ਏਰੀਏ ਦਾ ਨੈਟਵਰਕ ਸੀਗਾ। ਸਿਮਿਲਰ ਹੀ ਬੰਦੇ ਜਿਹੜੇ ਪਾਕਿਸਤਾਨ ਤੋਂ ਆਪਰੇਟ ਕਰਦੇ ਨੇ, ਉਹਨਾਂ ਵਾਲੇ ਨੈਟਵਰਕ ਸੀ। ਐਂਡ ਬਟ ਹਾਂ, ਇਹ ਜਿਹੜੇ ਸਾਡੀਆਂ ਪਿਛਲੀਆਂ ਕਾਰਵਾਈਆਂ ਸੀ ਉਹਨਾਂ ਨਾਲੋਂ ਡਿਫਰੈਂਟ ਮੋਡਿਊਲ ਸੀਗਾ।
ਸਰ, ਇਹ ਕਿੱਥੋਂ ਲੈ ਕੇ ਕਿੱਥੋਂ ਆਏ ਹੈਗੇ ਆ?
ਇਹ ਅੱਗੇ ਕਿੱਥੇ ਲੈ ਕੇ ਜਾਣੀ ਸੀਗੀ ਇਹਨਾਂ ਨੇ?
ਇਹ ਜਲਾਲਾਬਾਦ ਏਰੀਏ ਦੇ ਵਿੱਚ ਹੀ ਇਹਨਾਂ ਨੇ ਡੰਪ ਕਰਾਈ ਸੀ ਜੀ, ਬਿਲਕੁਲ।
ਸਰ, ਪਤਾ ਲੱਗਿਆ ਇਹ ਕਿੰਨੇ ਚਿਰ ਤੋਂ ਟੱਚ 'ਚ ਸੀਗੇ ਇਹਨਾਂ ਤੋਂ ਨਸ਼ਾ ਤਸਕਰ ਤੋਂ?
ਇਹਨਾਂ ਦੇ ਵਿੱਚ ਇੱਕ ਲੜਕਾ ਜਿਹੜਾ ਜੇ ਅਸੀਂ ਫੜਨਾ ਜੀ, ਉਹ ਥੋੜ੍ਹਾ ਜਿਹਾ ਜ਼ਿਆਦਾ ਪੁਰਾਣਾ ਟੱਚ ਦੇ ਵਿੱਚ ਹੈ, ਤੇ ਇਹ ਜਿਹੜਾ ਜੁਵੀਨਾਈਲ ਸੀਗੇ ਇਹਨਾਂ ਨੂੰ ਇਹਨਾਂ ਨਵਾਂ ਨਵਾਂ ਜੋੜਿਆ ਸੀ ਜੀ ਆਪਣੇ ਨਾਲ।
ਸਰ, ਕਿੰਨੇ ਜਣੇ ਹੁਣ ਗ੍ਰਿਫਤਾਰ ਕੀਤੇ ਔਰ ਕਿੰਨੇ ਜਣਿਆਂ ਦੀ ਤਲਾਸ਼ ਜਾਰੀ ਹੈ?
ਦੋ ਜਣੇ ਗ੍ਰਿਫਤਾਰ ਕਰ ਲਏ ਨੇ ਜੀ, ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤੀ, ਦੋ ਜਣੇ ਜਿਹੜਾ ਜਿਨ੍ਹਾਂ ਦਾ ਆਪਣਾ ਘਰ ਸੀ ਉਹ ਉੱਥੋਂ ਭੱਜ ਗਏ। ਇੱਕ ਜਣਾ ਮਤਲਬ ਭੱਜ ਗਿਆ, ਇੱਕ ਤਾਂ ਹੈ ਹੀ ਨਹੀਂ ਸੀ ਉਦੋਂ ਘਰ ਦੇ ਵਿੱਚ। ਜਿਹੜੇ ਦੋ ਫੜਨ ਵਾਲੇ ਨੇ ਉਹਨਾਂ ਦੀ ਅਜੇ ਤਲਾਸ਼ ਜਾਰੀ।
ਕਿੰਨੀ ਸਰ ਹੈਰੋਇਨ ਬਰਾਮਦ ਕੀਤੀ ਹੈ?
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਨਾਂ ਤੇ?
ਚਾਰ ਕਿਲੋ ਇੱਕ ਸੌ ਗ੍ਰਾਮ ਟੋਟਲ।
ਪਹਿਲਾ ਪਰਚੇ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਜਿਹੜਾ ਜੁਵੀਨਾਈਲ ਹੈ ਜੀ, ਉਸ ਦੇ ਉੱਪਰ ਦੋ ਪਰਚੇ ਪਹਿਲਾਂ ਦਰਜ ਨੇ।
ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਸਰ, ਜਿਹੜੀ ਪੰਜਾਹ ਕਿਲੋ ਸਰ ਜਿਹੜੀ ਪੰਜਾਹ ਕਿਲੋ ਫੜੀ ਗਈ ਹੈ, ਉਸੇ ਚੈਨ ਦਾ ਹਿੱਸਾ ਜੀ ਇਹ?
ਇਹ ਉਹਦੇ ਨਾਲ ਸਿਮਿਲਰ ਨੈਟਵਰਕ ਹੈ ਜੀ, ਜਿਹੜੇ ਮਤਲਬ ਆਪਾਂ ਤਾਰਾਂ ਤੋਂ ਪਾਰ ਕਵਾਂਗੇ ਤਾਂ ਉਹੋ ਜਿਹਾ ਹੀ ਨੈਟਵਰਕ ਹੈ। ਇੱਥੋਂ ਵਾਲਾ ਜਿਹੜਾ ਮੋਡਿਊਲ ਸੀ, ਆਪਸੀ ਇਹਨਾਂ ਦਾ ਤਾਲਮੇਲ ਨਹੀਂ ਸੀ, ਇਹ ਇੱਕ ਡਿਫਰੈਂਟ ਮੋਡਿਊਲ ਸੀ, ਬਟ ਸਰਗਨਾ ਜਿਹੜੇ ਇਹਨਾਂ ਦੇ ਪਾਰ ਬੈਠੇ ਨੇ ਉਹ ਉਹੀ ਸੀਗੇ।
ਸਰ, ਕਿਸ ਤਰ੍ਹਾਂ ਇਹ ਉਹਨਾਂ ਨਾਲ ਟੱਚ 'ਚ ਹੁੰਦੇ ਆ? ਕਿਵੇਂ ਤੁਹਾਨੂੰ ਜਾਣਕਾਰੀ ਜਿਹੜੀ ਅਸੀਂ ਮਿਲੀ ਕਿ ਉਹਨਾਂ ਦੇ ਟੱਚ ਵਿੱਚ ਹੈਗੇ ਆ, ਤੇ ਕੋਈ ਇਨਪੁਟ ਤੁਹਾਨੂੰ ਮਿਲਿਆ ਹੋਣਾ ਜੀ?
ਇਹਨਾਂ ਦੇ ਹੁਣ ਜਿਵੇਂ ਮੋਬਾਈਲ ਵੀ ਬਰਾਮਦ ਹੋਏ ਨੇ ਜੀ, ਉਹਦੇ ਵਿੱਚ ਵੀ ਜਿਵੇਂ ਇਹਨਾਂ ਦਾ ਉਹਦੇ ਨਾਲ ਸ਼ੇਅਰ ਕਰ ਰਹੇ ਨੇ ਵੀ ਅਸੀਂ ਕਿੱਥੋਂ ਆ ਕੇ ਸਮਾਨ ਫੜਨਾ ਜੀ, ਕੀ ਕਰ ਰਹੇ ਹਾਂ, ਮਤਲਬ ਟੋਟਲ ਉਹਨਾਂ ਦੇ ਨਾਲ ਜਿਵੇਂ ਸੋਸ਼ਲ ਮੀਡੀਆ ਰਾਹੀਂ ਇਨ ਟੱਚ ਨੇ। ਉਹ ਸਾਡੇ ਕੋਲ ਇਵਨ ਟੈਕਨੀਕਲ ਐਵੀਡੈਂਸ ਵੀ ਮਿਲਦੇ ਨੇ ਜਿਹੜੇ ਕਿ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਵੀ ਦਿੰਦੇ ਹਾਂ।
ਤਾਂ ਸਰ, ਇਹ ਜਲਾਲਾਬਾਦ ਏਰੀਆ ਵਾਲੀ ਸਾਈਡ ਨੂੰ ਹੀ ਕਿਉਂ ਬਾਰ-ਬਾਰ ਜਿੱਦਾਂ ਹੁਣ ਟਾਰਗੇਟ ਕੀਤਾ ਜਾ ਰਿਹਾ? ਬਹੁਤ ਵੱਡੀ ਕੰਸਾਈਨਮੈਂਟ ਪਹਿਲਾਂ ਵੀ ਡਿਲੀਵਰ ਹੋਈ ਆ, ਉਹ ਹੁਣ ਦੁਬਾਰਾ ਫੇਰ ਹੋਈ ਆ। ਤਾਂ ਕੀ ਕਾਰਨ ਮੰਨਦੇ ਹੋ ਕਿ ਅਹ, ਜਿਹੜਾ ਹੈਗਾ ਉਸ ਸਾਈਡ ਤੋਂ ਕੀ ਉਧਰ ਈਜ਼ੀ ਹੈ ਜਾਂ ਕੀ ਚੀਜ਼ ਸੀ?
ਇਹ ਜਿੰਨੇ ਕੁ ਸਾਡੀ ਹੁਣ ਤੱਕ ਦੀ ਸਮਝ ਬਣੀ ਹੈ ਜੀ, ਇਹ ਜਿਹੜੇ ਇਹਨਾਂ ਦੇ ਪੈਟਰਨ ਨੇ ਨਾ ਵੀ ਇਹ ਕਿੱਥੇ ਕੁ ਕਰਕੇ ਜ਼ਿਆਦਾ ਨੈਟਵਰਕ ਚਲਾਉਂਦੇ ਨੇ, ਇਹ ਕੋਈ ਇਹਨਾਂ ਦਾ ਵੀ ਹੁੰਦਾ ਵੀ ਜਿਵੇਂ ਕਿ ਕਿਸੇ ਏਰੀਏ ਦੇ ਵਿੱਚ ਜ਼ਿਆਦਾ ਪਰਚੇ ਹੋ ਜਾਂਦੇ ਆ ਜਾਂ ਨਾਕੇ ਪੁਲਿਸ ਦੇ ਜ਼ਿਆਦਾ ਸਖਤ ਨੇ, ਜਾਂ ਉਸ ਹਿਸਾਬ ਦੇ ਨਾਲ ਆਪਣੀ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈ ਇਹ ਉਹਨੂੰ ਚੇਂਜ ਕਰਦੇ ਰਹਿੰਦੇ ਨੇ। ਸਾਨੂੰ ਵੀ ਇਹ ਲੱਗ ਰਿਹਾ ਵੀ ਉਸ ਤਰੀਕੇ ਦਾ ਕੋਈ ਸ਼ਿਫਟ ਹੈ।
ਸਰ, ਕਿਤੇ ਐਂਟੀ ਡਰੋਨ ਜਿਹੜੀ ਗੱਡੀ ਹੈ ਜੀ, ਬਾਰਡਰ ਦੇ ਉੱਪਰ ਘੁੰਮਦੀ ਹੈ ਆਪਣੇ, ਉਹਦਾ ਵੀ ਕੋਈ ਅਸਰ ਲੱਗ ਰਿਹਾ ਵੀ ਇਸ ਬੈਲਟ ਨੂੰ ਛੱਡ ਕੇ ਦੂਜੀ ਬੈਲਟ ਤੋਂ ਇਹ ਜ਼ਿਆਦਾ ਕਰ ਰਹੇ ਨੇ?
ਅ, ਬਿਲਕੁਲ ਜੀ, ਜਿਹੜੇ ਇਹ ਸਰਕਾਰ ਵੱਲੋਂ ਜਿਹੜੇ ਸਿਸਟਮ ਚਲਾਏ ਗਏ ਨੇ ਉਹਨਾਂ ਦਾ ਕਾਫੀ ਅਸਰ ਹੈ। ਇਹ ਸਾਨੂੰ ਵੈਸੇ ਵੀ ਆਮ ਲੋਕਾਂ ਤੋਂ ਵੀ ਜਾਣਕਾਰੀ ਮਿਲਦੀ ਹੈ, ਇਹਨਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਹੈ। ਐਂਡ ਉਹ ਕ- ਕਿਉਂਕਿ ਕਾਫੀ ਇਫੈਕਟਿਵ ਨੇ। ਪੰਜਾਬ ਪੁਲਿਸ ਦਾ ਐਂਟੀ ਡਰੋਨ ਸਿਸਟਮ ਹੀ ਹੈ, ਬੀ ਐਸ ਐਫ ਦਾ ਇੱਕ ਆਪਣਾ ਬੜਾ ਐਡਵਾਂਸ ਸਿਸਟਮ ਹੈ, ਸੋ ਉਹਦਾ ਬਿਲਕੁਲ ਇਫੈਕਟ ਹੈ।
ਸਰ, ਇਹ ਜਾਣਕਾਰੀ ਇਹੀ ਆ ਰਹੀ ਹੈ ਵੀ ਜੇ ਡਰੋਨ ਦੇ ਰਾਹੀਂ ਆ ਰਹੀ ਹੈ ਜਾਂ ਹੋਰ ਵੀ ਕੋਈ ਇਹਨਾਂ ਦਾ ਰਸਤਾ ਹੈਗਾ ਵੀ ਜਿੱਥੋਂ ਇਹ ਤਸਕਰੀ ਕਰਦੇ?
ਇਹ ਜਿੰਨੇ ਕੁ ਸਾਡੇ ਸਾਹਮਣੇ ਹੁਣ ਤੱਕ ਜ਼ਿਆਦਾ ਮੋਡਿਊਲ ਆਏ ਨੇ ਜੀ, ਇਹ ਤਾਂ ਜ਼ਿਆਦਾਤਰ ਡਰੋਨ ਦੇ ਰਾਹੀਂ ਬਣੇ ਨੇ।
ਸਰ, ਉੱਥੇ ਕਿਹੜਾ ਸਰਗਨਾ ਬੈਠਾ ਜੀ ਪਾਕਿਸਤਾਨ ਦੇ ਵਿੱਚ ਜਿਹੜਾ ਇਹਨਾਂ?
ਉਹਦੇ ਵਿੱਚ ਵੇਖੋ ਜੀ, ਕਿਉਂਕਿ ਸੋਸ਼ਲ ਮੀਡੀਆ ਨਹੀਂ ਕਰਦੇ ਨੇ, ਇਹ ਇਹਨਾਂ ਨੂੰ ਕੁਝ ਨਾਮ ਹੋਰ ਦੱਸ ਦਿੰਦੇ ਆ, ਕਿਸੇ ਵੇਲੇ ਉੱਥੇ ਕੁਝ ਹੋਰ ਹੁੰਦਾ ਵਾ। ਉਹ ਸਾਡੀਆਂ ਹੋਰ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਨੇ, ਜਿਨ੍ਹਾਂ ਦਾ ਮਤਲਬ ਬਿਯੋਂਡ ਦਾ ਬਾਰਡਰ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਅਸੀਂ ਤਾਲਮੇਲ ਨਾਲ ਉਹ ਆਪਣਾ ਸ਼ੇਅਰ ਕਰ ਦਿੰਦੇ ਆ, ਬਟ ਉਹਦੇ ਵਿੱਚ ਐਗਜ਼ੈਕਟ ਅਸੀਂ ਨਹੀਂ ਅਜੇ ਕਹਿ ਸਕਦੇ ਵੀ ਕਿਹੜੇ ਨੇ।
ਇਹ ਕਾਹਦੇ ਤੇ ਲੈ ਕੇ ਜਾ ਰਹੇ ਸੀਗੇ ਇਹ?
ਇਹ ਸਰ ਜਿਹੜਾ
ਇਹ ਇਹਨਾਂ ਦੇ ਘਰ ਦੇ ਵਿੱਚ ਸੀ ਜੀ, ਇਹਨਾਂ ਆਪਣੇ ਚੁਬਾਰੇ ਦੇ ਵਿੱਚ ਰੱਖੀ ਸੀ। ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ, ਉੱਥੋਂ ਹੀ ਇਹ ਭੱਜ ਗਏ। ਉੱਥੇ ਉੱਪਰ ਹੀ ਇਹਨਾਂ ਰੱਖੀ ਹੋਈ ਸੀ ਚੁਬਾਰੇ 'ਚ।
ਸਰ ਜਿਹੜਾ ਜੈਵਲਿਨ ਹੈ, ਸਕੂਲ ਤੋਂ ਹੀ ਹੈ ਬੱਚਾ ਇਹ?
ਇਹ ਨਹੀਂ, ਸਕੂਲ ਤੋਂ ਤਾਂ ਹਟਿਆ ਹੋਇਆ ਵੈਸੇ, ਬਟ ਹੈ ਅਜੇ ਸਤਾਰਾਂ ਕੁ ਸਾਲ ਦੀ ਉਮਰ ਦਾ ਜੀ।
ਉਹ ਮਾਮਲੇ ਪਹਿਲਾਂ ਦੱਸੇ ਜਾ ਰਹੇ ਨੇ।
ਸਰ, ਇਹ ਕੰਮ ਕੀ ਕਰਦਾ ਬੱਚਾ ਇਹ?
ਵਿਹਲਾ ਹੀ ਹੈ ਜੀ ਬਿਲਕੁਲ।
ਸਰ, ਪਤਾ ਲੱਗਿਆ ਕਿ ਇਹ ਹੈਰੋਇਨ ਲਿਆ ਕੇ ਕਿੱਥੇ ਵੇਚਦੇ ਨੇ, ਕਿੱਥੇ ਵੇਚਦੇ ਨੇ?
ਇਹ ਕਿਉਂਕਿ ਸਾਡੇ ਉਹਦੇ ਵਿੱਚ ਦੋ ਇੰਪੋਰਟੈਂਟ ਬੰਦੇ ਹੋਰ ਨੇ ਅਰੈਸਟ ਕਰਨ ਵਾਲੇ ਜੁਵੀਨਾਈਲ ਤੋਂ ਵੀ, ਕਿਉਂਕਿ ਅਸੀਂ ਉਹਦਾ ਰਿਮਾਂਡ ਵੀ ਲੀਗਲੀ ਨਹੀਂ ਲੈ ਸਕਦੇ, ਸੋ ਉਸ ਤਰੀਕੇ ਨਾਲ ਉਹ ਵਾਲੀ ਜਿਹੜੀ ਚੀਜ਼ ਅੱਗੇ ਅਸੀਂ ਬਹੁਤੀ ਫਰਦਰ ਡਿਵੈਲਪ ਉਹ ਨਹੀਂ ਕਰ ਸਕੇ। ਅਸੀਂ ਅਗਲੇ ਬੰਦੇ ਦੀ ਤਲਾਸ਼ ਕਰ ਰਹੇ ਹਾਂ ਜਿਹੜਾ ਅਰਸ਼ਦੀਪ ਇਹਦੇ ਵਿੱਚ ਭਗੌੜਾ ਹੈ ਜੀ। ਉਸ ਤੋਂ ਅੱਗੇ ਸਾਨੂੰ ਜ਼ਿਆਦਾ ਹੋਰ ਇਹਦੀ ਕਲੈਰਿਟੀ ਹੋ।
ਸਰ, ਇਹ ਮਾਈਨਰ ਜਾਂ ਅਡਲਟ ਜਿਹੜੇ ਛੋਟੀ ਉਮਰ ਦੇ ਨੇ, ਇਹ ਜ਼ਿਆਦਾ ਇਹ ਧੰਦਾ ਕਰਨ ਲੱਗ ਗਏ, ਕੀ ਕੀ ਮੁੱਖ ਕਾਰਨ ਹੋ ਸਕਦਾ ਹੈ? ਪੈਸਾ ਹੈ ਜਾਂ ਕੀ ਹੋਰ ਚੀਜ਼ ਹੈ?
ਇਹ ਵੇਖੋ ਜੀ, ਸਾਡੀ ਯੂਥ ਨੂੰ ਜਿਵੇਂ ਭਟਕਾ ਦਿੰਦੇ ਨੇ ਕਿ ਕੁਇਕ ਮਨੀ ਦੇ ਚੱਕਰ ਦੇ ਵਿੱਚ, ਕਿ ਇਹਦੇ ਵਿੱਚ ਪੈਸਾ ਬਹੁਤ ਜ਼ਿਆਦਾ, ਉਹਨਾਂ ਨੂੰ ਵਰਗਲਾ ਦਿੰਦੇ ਨੇ, ਲਾਲਚ ਦੇ ਦਿੰਦੇ ਨੇ। ਕਈਆਂ ਨੂੰ ਸ਼ਾਇਦ ਲਾਅ ਦੀ ਨੌਲੇਜ ਵੀ ਘੱਟ ਹੋਊਗੀ ਵੀ ਇਹ ਜੁਰਮ ਬਹੁਤ ਵੱਡਾ ਵਾ, ਕੋਈ ਨਾਰਮਲ ਜਿਵੇਂ ਕੋਈ ਪਹਿਲਾਂ ਸੀਗਾ ਕੋਈ ਸ਼ਰਾਬ ਦਾ ਜਾਂ ਉੱਦਾਂ ਦਾ ਜੁਰਮ ਨਹੀਂ, ਇਹਦੇ ਵਿੱਚ ਸਜ਼ਾ ਵੀ ਬਹੁਤ ਜ਼ਿਆਦਾ ਸਖਤ ਹੈ, ਦਸ ਤੋਂ ਲੈ ਕੇ ਵੀਹ ਸਾਲ ਤੱਕ ਦੀ ਇਹਦੇ ਵਿੱਚ ਸਜ਼ਾ ਵਾ। ਸੋ ਇਹ ਯੂਥ ਨੂੰ ਸ਼ਾਇਦ ਇਦਾਂ ਲੱਗਦਾ ਹੋਊਗਾ, ਕਿਉਂਕਿ ਉਮਰ ਬਹੁਤ ਕੱਚੀ ਜਿਹੀ ਹੁੰਦੀ ਹੈ, ਪੈਸੇ ਦਾ ਲਾਲਚ ਉਹਨਾਂ ਨੂੰ ਆ ਜਾਂਦਾ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਜੁਰਮ ਦਾ ਕੱਲ੍ਹ ਨੂੰ ਅੰਜਾਮ ਸ਼ਾਇਦ ਕੀ ਹੈ। ਮੈਨੂੰ ਤਾਂ ਲੱਗਦਾ ਇਸ ਕਰਕੇ ਸ਼ਾਇਦ ਇੱਦਾਂ ਦਾ ਕਰ ਰਹੇ।